ਬੜੇ ਦਿਨਾਂ ਬਾਅਦ ਅੱਜ ਕੱਢਿਆ ਬਾਹਰ ਟਰੈਕਟਰ ਤੇ ਇਹਨੂੰ ਤੇਲ ਤੂਲ ਆਪਾਂ ਕਰ ਲਿਆ ਚੈੱਕ ਸਾਰਾ ਹੀ, ਇੰਜਣ ਦਾ, ਗੇਅਰ ਦਾ ਤੇ ਪੈਟਰੋਲ। ਹੁਣ ਇਹਨੂੰ ਕਰਦੇ ਆ ਸਟਾਰਟ, ਦੇਖਦੇ ਆ ਸਟਾਰਟ ਹੋ ਜਾਂਦਾ ਕਿ ਨਹੀਂ। ਜੋ ਚੋਕ ਚੂਕ ਲੱਗੀ ਸੀ ਇਹਦੀ, ਪਿੱਛੇ ਨੂੰ ਕਰੋ ਮਾੜਾ ਜਿਹਾ ਇੱਥੇ।
ਜੰਮੀਆਂ ਪਈਆਂ ਹੋਣੀਆਂ।
ਲਓ ਜੀ, ਹੋ ਗਿਆ ਸਟਾਰਟ ਆਪਣਾ ਪੰਜਾਬ ਸ਼ਿੰਗਾਰ। ਚੋਕ ਚੂਕ ਲਾ ਕਰ ਦਿੱਤਾ ਸਟਾਰਟ। ਉਹ ਇੱਕ ਹੱਥ ਨਾਲ ਗ੍ਰਿਪ ਨਹੀਂ ਬਣਦੀ, ਇੱਕ ਹੱਥ ਨਾਲ ਟਰੈਕਟਰ ਨੂੰ ਹੱਥ ਰੱਖਣਾ ਪੈਂਦਾ ਤਾਂ ਫੇਰ ਟਾਸ ਭੱਜਦੀ ਆ, ਉਦਾਂ ਟਾਸ ਨਹੀਂ ਭੱਜਦੀ ਹੈਗੀ। ਤੇ ਅੱਜ ਹੁਣ ਆਪਾਂ ਬੁਲਾਉਂਦੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਆ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਆਪਾਂ ਹੁਣ ਲੱਗੇ ਆ ਥਾਂ ਵਾਹੁਣ, ਖੇਤ ਵਾਹੁਣ ਵਾਲਾ ਸੀਗਾ ਥਾਂ ਤੇ ਉਹਦੇ ਵਿੱਚ ਸਬਜ਼ੀਆਂ ਸੁਬਜ਼ੀਆਂ ਲਾਉਣੇ ਆ। ਗੱਠਿਆਂ ਦੀ ਪਨੀਰੀ ਹੋਈ ਆ, ਕਣ ਹੋ ਗਿਆ ਤਿਆਰ ਪਨੀਰੀ, ਤੇ ਉਹ ਆਪਾਂ ਆਹ ਥਾਂ ਵਾਹੁਣਾ ਸੀ, ਤੁਹਾਨੂੰ ਦਿਖਾਉਣੇ ਆ ਸਾਰਾ। ਢੇਰ ਢੂਰ ਪਾਇਆ ਇਹਦੇ 'ਚ ਤੇ ਇਹਦੇ ਵਿੱਚ ਗੱਠਿਆਂ ਦਾ ਕਣ ਲਾਉਣਾ ਆ ਤੇ ਸਬਜ਼ੀਆਂ ਸੂਬਜ਼ੀਆਂ ਹੋਰ ਵੀ ਇਹਦੇ ਵਿੱਚ ਲਾਵਾਂਗੇ ਅਗੇਤੀਆਂ ਗਾਂਹ ਜਿਹੜੀਆਂ ਫਰਵਰੀ ਮਾਰਚ ਦੇ ਵਿੱਚ ਤਿਆਰ ਹੋ ਜਾਣਗੀਆਂ ਤੇ ਉਦੋਂ ਫਿਰ ਆਪਾਂ ਸਬਜ਼ੀ ਵੇਚਣ ਦਾ ਵੀ ਕੰਮ ਸ਼ੁਰੂ ਕਰਾਂਗੇ। ਕਿ ਕੋਈ ਨਾ ਕੋਈ ਕੰਮ ਕਰਕੇ ਗੁਜ਼ਾਰਾ ਤਾਂ ਕਰਨਾ ਹੀ ਆ, ਰੋਟੀ ਦਾ ਫੇਰ ਹੀ ਮਿਲਣੀ ਆ, ਨਹੀਂ ਤਾਂ ਰੋਟੀ ਅੱਜ ਦੇ ਟਾਈਮ ਦੇ ਵਿੱਚ ਬਾਹਲੀ ਮੁਸ਼ਕਲ ਹੋਈ ਆ। ਤੇ ਤਾਂ ਕਰਕੇ ਅੱਜ ਟਰੈਕਟਰ ਕੱਢਿਆ। ਕੰਮ ਤਾਂ ਮੈਨੂੰ ਹੋਰ ਵੀ ਬਹੁਤ ਸੀ ਗੱਡੀ ਦੇ, ਪਰ ਉਹ ਮੈਨੂੰ ਅੱਜ ਛੱਡਣੇ ਪੈਣੇ ਆ। ਤੇ ਹੁਣ ਮੈਂ ਉਹ ਟਰੈਕਟਰ ਕੱਢ ਕੇ ਸਟਾਰਟ ਕਰ ਲਿਆ ਤੇ ਹੁਣ ਆਪਾਂ ਉਹਨੂੰ ਵਾਹੁੰਦੇ ਆ। ਹੁਣ ਤੇਲੇ ਤੇਲੇ ਵਾਹ ਦੇਣਾ, ਤੇਲ ਉਤਰ ਗਈ ਹੈ ਨਹੀਂ ਕਿ ਇੰਨੀ ਤੇਲ ਬੱਦਲ ਹੋਇਆ ਘਰ ਥੋੜੀ ਤੇਲ ਅੱਜ ਇੰਨੀ ਨਹੀਂ। ਤੇ ਹੁਣ ਇਹ ਵਾਹ ਦਿੰਦੇ ਐਨ ਬਰੀਕ ਕਰ ਦੇਣਾ, ਮਗਰੋਂ ਵੀ ਸੁਹਾਗੀ ਮਾਰ ਦੇਣੀ ਨਾਲ ਹੀ ਟਰੈਕਟਰ ਦੇ ਮਗਰ ਪਾ ਕੇ ਐਨ ਬਰੀਕ ਕਰਕੇ ਤਾਂ ਵਧੀਆ ਬਣ ਜਾਊਗਾ। ਘਾਹ ਘੂ ਵਿੱਚੇ ਸਭ ਕੁਤਰ ਦੇਣਾ, ਵਧੀਆ ਬਣਾ ਦੇਵਾਂਗੇ ਐਨ ਇੱਕ ਵਾਰੀ। ਤੇ ਹੁਣ ਟਰੈਕਟਰ ਨੂੰ ਲਿਆਉਣੇ ਇੱਧਰ, ਡੈਡੀ ਆ ਚੱਕ ਲਿਆ ਇਹਦਾ ਰੂਟਾਵੀਟਰ ਇਹ ਦੋਨਾਂ ਪਾਸੇ ਫਿੱਟ ਹੋ ਜਾਂਦਾ। ਤੇ ਇਹ ਰੰਬੀਆਂ ਹੁਣ ਐਨ ਤਿੱਖੀਆਂ ਤੇ ਐਨ ਕੁਤਰ ਦਿੰਦੀਆਂ ਘਾਹ ਘੂ। ਤੇ ਹੁਣ ਆਪਾਂ ਟਰੈਕਟਰ ਨੂੰ ਇੱਧਰ ਲਿਆਉਣੇ ਆ, ਫੇਰ ਤੁਹਾਨੂੰ ਦਿਖਾਉਣੇ ਆ ਵਾਹ ਬਾਹੀ ਕਿੱਦਾਂ ਹੁੰਦੀ ਆ ਇਹਦੇ ਨਾਲ। ਇਹ ਵੱਡੇ ਟਰੈਕਟਰ ਨਾਲੋਂ ਬਹੁਤ ਵਧੀਆ, ਜਾਣੀ ਛੋਟੇ ਜ਼ਿਮੀਂਦਾਰ ਲਈ ਇਹ ਬਹੁਤ ਵਧੀਆ ਚੀਜ਼ ਆ। ਤੇ ਖੜਾ ਤਾਂ ਵੱਡਾ ਟਰੈਕਟਰ ਵੀ ਆ, ਤੇ ਪਰ ਆਪਾਂ ਅੱਜ ਛੋਟੇ ਨਾਲ ਧੁੱਕੀ ਪੇਲਾਂਗੇ ਪੂਰੀ। ਬਟ ਆਪਾਂ ਖੱਤੇ ਨੂੰ ਵੀ ਇਹਦੇ ਨਾਲ ਦੋਹਰ ਤੇਰ ਪਾ ਦਈਦੀ ਆ ਬੜੇ ਵਧੀਆ ਤਰੀਕੇ ਨਾਲ। ਤੇ ਬਾਬੇ ਦੀ ਕਿਰਪਾ ਨਾਲ ਵਿਹੜਾ ਆਪਣਾ ਬਾਬੇ ਨੇ ਭਰਿਆ ਪਿਆ ਆ ਮਸ਼ੀਨਰੀ ਦੇ ਨਾਲ। ਤੇ ਇਦਾਂ ਦੀ ਮਿਹਰ ਬਹੁਤ ਚਿਰ ਬਾਅਦ ਪਹਿਲੀ ਵਾਰੀ ਸਮਝ ਲਓ ਆਪਣੇ ਵਿਹੜੇ 'ਚ ਹੋਈ ਆ। ਤੇ ਹੁਣ ਆਪਾਂ ਪੰਜਾਬ ਸ਼ਿੰਗਾਰ ਨੂੰ ਲੈ ਕੇ ਚੱਲਦੇ ਆ ਖੇਤ ਦੇ ਵਿੱਚ। ਹੋਈ ਇੱਕ ਵਾਰੀ ਆਪਾਂ ਵਾਹ ਦਿੱਤਾ ਆ, ਤਾਂ ਦੂਜੀ ਤੀਜੀ ਵਾਰੀ ਵੀ ਵਾਹਾਂਗੇ। ਤੇ ਆਹ ਇੰਨਾ ਕੁ ਥਾਂ ਤੁਹਾਡੇ ਸਾਹਮਣੇ ਅਜੇ ਵਾਹੁਣ ਵਾਲਾ ਰਹਿੰਦਾ, ਬਾਕੀ ਮੈਂ ਆਲਾ ਦੁਆਲਾ ਵਾਹ ਦਿੱਤਾ ਆ। ਆਹ ਦੇਖ ਲਓ ਤੁਹਾਡੇ ਸਾਹਮਣੇ। ਇਹ ਹਜੇ ਮੈਂ ਉੱਪਰ ਉੱਪਰ ਚਲਾਇਆ, ਬਾਹਲਾ ਦੱਬ ਕੇ ਨਹੀਂ ਚਲਾਇਆ, ਨਹੀਂ ਤਾਂ ਇੱਕੋ ਵਾਰੀ ਐਨ ਤਸੱਲੀ ਕਰਾਉਂਦਾ ਇਹ। ਤੇ ਆਹ ਖੜਾ ਆਪਣਾ ਪੰਜਾਬ ਸ਼ਿੰਗਾਰ ਦਾ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਦਾ ਪੰਜਾਬ ਸ਼ਿੰਗਾਰ ਆ, ਤੇ ਇਹ ਆਪਣਾ ਵੀ ਪੰਜਾਬ ਸ਼ਿੰਗਾਰ ਆ, ਇਹ ਆਪਣਾ ਵੀ ਘੋੜਾ ਹੀ ਆ। ਦੇਖਿਓ ਪਾਉਂਦਾ ਦੜੂਕ ਐਨ ਪੂਰੀ ਤਰ੍ਹਾਂ, ਤਸੱਲੀ ਕਰਾਉਂਦਾ ਐਨ ਪੂਰੀ। ਇਹ ਗੇਅਰ ਪਾ ਲਈ, ਆਹ ਗੇਅਰ ਪੈ ਗਿਆ ਆ। ਆਹ ਰੇਸ ਦੇ ਦਿੱਤੀ ਆ। ਆਹ ਪੱਟਦਾ ਧੂੜਾ ਕਿ ਨਹੀਂ ਪੰਜਾਬ ਸ਼ਿੰਗਾਰ। ਇਦਾਂ ਰੱਸੀਆਂ ਰੁੱਸੀਆਂ ਜਿਹੀਆਂ ਚੱਕਣੀਆਂ ਪੈਂਦੀਆਂ ਵਿੱਚੋਂ, ਤਾਂ ਫੇਰ ਥੋੜ੍ਹਾ ਜਿਹਾ ਸੌਖਾ ਰਹਿੰਦਾ, ਹਲਾਂ ਦੇ ਵਿੱਚ ਫਸਦਾ ਨਹੀਂ ਹੈਗਾ।
ਐਨ ਆਪਾਂ ਐਨ ਸਫਾਈ ਸਫੂਈ ਖੱਤੇ ਦੀ ਕਰਕੇ ਤਾਂ ਫੇਰ ਹੀ ਵਾਹੀ ਬੂਹੀ ਦਾ ਆ, ਫੇਰ ਥੋੜਾ ਸੌਖਾ ਰਹਿੰਦਾ ਆ, ਕਿਉਂਕਿ ਇਹਨਾਂ ਦੀਆਂ ਰੰਬੀਆਂ ਦੇ ਨਾਲ ਲਿਫਾਫੇ ਲਪੇਟ ਹੋ ਜਾਂਦੇ ਆ। ਜੋ ਵੀ ਗੰਦ ਮੰਦ ਐਨ ਸਾਫ਼ ਕਰਕੇ ਤਾਂ ਮੁੱਢ ਮੁੱਢ ਵੀ ਆਪਾਂ ਵੱਡੇ ਜਿਹੜੇ ਹੁੰਦੇ ਉਹ ਖੁਰਚ ਕੇ ਕਹੀ ਨਾ ਫੇਰ ਹੀ ਵਾਹੀਦਾ ਆ, ਇਹ ਸੌਖਾ ਰਹਿੰਦਾ। ਜਿੰਨੀ ਇਹਦੀ ਸਾਂਭ ਕਰਾਂਗੇ ਉਨਾ ਹੀ ਵਧੀਆ ਚੱਲੂਗਾ ਟਰੈਕਟਰ। ਛੋਟੇ ਜ਼ਿਮੀਂਦਾਰ ਲਈ ਬਹੁਤ ਵਧੀਆ ਆ ਇਹ, ਬਹੁਤ ਵਧੀਆ ਚੀਜ਼ ਆ ਇਹ ਜਿਹੜੀ ਬਣੀ ਆ। ਤੇ ਹੁਣ ਆਪਾਂ ਦੋਹਰ ਦੀ ਤੁਹਾਨੂੰ ਵੀਡੀਓ ਦਿਖਾਵਾਂਗੇ ਕਿ ਕਿੱਦਾਂ ਦਾ ਥਾਂ ਹੋਣਾ। ਲਓ ਵੇ ਮਿੱਤਰੋ, ਹੁਣ ਮੈਂ ਤੇਰ ਪਾਉਂਦਾ ਪਿਆ, ਤੀਜੀ ਵਾਰੀ ਪਾਉਂਦਾ ਪਿਆ ਥਾਂ। ਤੇ ਆਪਣਾ ਪੰਜਾਬ ਸ਼ਿੰਗਾਰ ਦੇਖੋ ਧੂੜਾਂ ਪੱਟਦਾ ਪੂਰੀ ਤਰ੍ਹਾਂ, ਇਹ ਗੜਗੱਜ ਪਾਉਂਦਾ। ਦੌੜ ਗਿਆ, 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 ਦੌੜ ਗਿਆ। ਚੱਲ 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 ਚੱਲ, ਚੱਕ ਦੇ, ਚੱਕ ਦੇ। ਪਾਉਂਦਾ ਖੋਰੂ, ਪੜਦਾ ਪੂਰਾ ਖੋਰੂ ਪੜਦਾ ਤੁਰਿਆ ਜਾਂਦਾ। ਚੱਲ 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 ਚੱਲ, ਸਿੱਧਾ ਜਾਣਾ ਐਨ ਸਿੱਧਾ। ਇਹ ਹੁਣ ਤੀਜੀ ਵਾਰੀ ਪਾਉਂਦਾ ਮੈਂ ਨਾ, ਮੁੱਢ ਮੁੱਢ ਵਿੱਚੋਂ ਚੁੱਕ ਕੇ ਘਾਹ ਘੂ ਚੁੱਕ ਕੇ ਇੱਕ ਵਾਰੀ ਫੇਰ ਵਾਹਾਂਗੇ ਤੇ ਚਾਰ ਵਾਰੀ ਵਾਹ ਕੇ ਤਸੱਲੀ ਹੋਣੀ ਆ। ਥਾਂ ਦੀ ਜੈਕ ਜੀ ਬੈਠੀ ਤਹਿ ਲੱਗੀ ਸੀ, ਤਹਿ ਤੋੜਤੀ ਆ ਹੁਣ। ਚੱਲ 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 ਚੱਲ, ਤੁਰਿਆ ਚੱਲ, ਤੁਰਿਆ ਤੁਰਿਆ ਤੁਰਿਆ, ਮੁੜ ਜਾ, ਮੁੜ ਜਾ। ਚੱਕ ਦੇ ਫੱਟੇ, ਚੱਕ ਚੱਕ। ਲੈ ਵੀ ਕੱਲਾ ਹੀ ਤੁਰਿਆ ਜਾਂਦਾ ਹੁਣ। ਪੰਜਾਬ ਸ਼ਿੰਗਾਰ।
ਲੋ ਵੀ ਮਿੱਤਰੋ, ਤਸੱਲੀ ਕਰਾਤੀ ਐਨ ਪੰਜਾਬ ਸ਼ਿੰਗਾਰ ਨੇ। ਐਨ ਪੂਰੀ ਧੁੱਕੀ ਪਾਉਂਦਾ, ਪੂਰੀ ਟਰੈਕਟਰ ਆਪਣਾ ਤਸੱਲੀਆਂ ਕਰਾਉਂਦਾ ਪੂਰਾ, ਨਜ਼ਾਰੇ ਜਿਹਾ ਪੂਰੇ ਦਿਖਾਉਂਦਾ ਆ। ਤੇ ਅੱਜ ਧੁੱਪ ਧੁੱਪ ਹੈ ਨੀ ਗੀ, ਬੱਦਲ ਜਿਹਾ ਹੋਇਆ ਤੇ ਮੈਂ ਕਿਹਾ ਚਲੋ ਅੱਜ ਘਰੇ ਕੰਮ ਕਰਦੇ ਆ। ਲਓ ਟੇਰ ਪਾਤੀ ਆ ਹੁਣ। ਹੁਣ ਇਹਦੇ ਹਲ ਹੁਲ ਜਿਹਾ ਪੱਤੀਆਂ ਕਰ ਦਈਏ ਇੱਕ ਵਾਰੀ ਸਾਫ ਰੂਟਾਵੀਟਰ, ਤਾਂ ਫੇਰ ਇੱਕ ਵਾਰੀ ਘਾਹ ਘੂ ਚੁੱਕ ਕੇ ਤਾਂ ਇੱਕ ਵਾਰੀ ਬਾਹਰ ਨੇ। ਤੇ ਹੁਣ ਆਪਾਂ ਆਹ ਥਾਂ ਵਾਹੁਣਾ ਆ, ਇੱਧਰ ਆਉਣਾ ਸਾਫ਼ ਕਰਕੇ। ਡੈਡੀ ਨੇ ਪੱਟ ਦਿੱਤੇ ਆ, ਭਿੰਡੀਆਂ ਭੁੰਡੀਆਂ ਜੀਆਂ ਲੱਗਦੀਆਂ ਸੀ ਹੱਲੇ, ਪਰ ਪੱਟ ਦਿੱਤੀਆਂ ਡੈਡੀ ਨੇ। ਤੇ ਹੁਣ ਆਹ ਥਾਂ ਵਾਹੁਣੇ ਆ, ਇੱਧਰ ਨੂੰ ਲਿਆਉਣੇ ਟਰੈਕਟਰ ਪੰਜਾਬ ਸ਼ਿੰਗਾਰ, ਇੱਧਰ ਦੀ ਚਟਾਲੇ ਵਿੱਚ ਦੀ ਲੈ ਆਉਣੇ ਆ। ਉਹ ਆਉਂਦੇ ਆ ਨਿਆਣੇ, ਆਹ ਤੇ ਭਾ ਹੁਣੀ ਆਉਂਦੇ ਆ ਉਧਰ, ਤਾਊ ਆਉਂਦਾ ਆ ਉਹਦੇ, ਤਾਊ ਆਉਂਦਾ ਉਹਦੇ। ਪੱਤੇ ਪੁੱਤੇ ਤਾਂ ਰਹਿਣ ਦੋ, ਉਹੀ ਭਿੰਡੀਆਂ ਚੱਕ ਦੋ, ਉੱਥੇ ਚਟਾਲੇ ਵਿੱਚ ਦੀ ਲੈ ਆਉਣੇ ਆ ਟਰੈਕਟਰ। ਹੁਣ ਕੱਢਦੇ ਆ ਟਰੈਕਟਰਾਂ ਦੀ। ਉਹ ਇਹ ਗੰਨੇ ਵੀ ਬੀਜਦੇ ਆ ਥੋੜੇ ਜਿਹੇ, ਬਰੋਟੇ ਪਚਾਸੀ ਦੇ ਵੱਢੇ ਪਏ ਸੀ, ਮੂਸਲ ਡਿੱਗ ਪਿਆ ਸੀ, ਉਹ ਰਾਹ ਦੇ ਵਿੱਚ ਆਉਂਦਾ ਸੀ, ਉਹ ਵੱਢ ਕੇ ਤਾਂ ਚਲੇ ਦੇ ਵਿੱਚ ਸਿੱਟੇ ਸੀ। ਇਹ ਪਚਾਸੀ ਵੀ ਆ, ਇਹਨੂੰ ਚੂਹਾ ਚਾਹ ਬਹੁਤ ਪੈਂਦਾ, ਪੋਲਾ ਹੁੰਦਾ ਗੰਨਾ ਤੇ ਰਸ ਵਧੀਆ ਹੁੰਦੀ ਆ। ਥੋੜਾ ਜਿਹਾ ਥਾਂ ਇੱਧਰ ਨੂੰ ਹੈਗਾ ਕਮਾਦੀ ਦੇ ਨਾਲ ਨਾਲ, ਤੇ ਇੱਧਰ ਨੂੰ ਲਾ ਦਿੰਦੇ ਆ। ਇੱਧਰ ਥਾਂ ਹਜੇ ਵਿਹਲਾ ਨਹੀਂ ਹੈਗਾ, ਤੇ ਇੱਥੇ ਕੁ ਸਿਆੜ ਕੱਢ ਕੇ ਲਾ ਦਿੰਦੇ ਆ। ਹਾਂ ਵੀ ਸ਼ੇਰਾ, ਲਿਆਇਆ ਕਿ ਨਹੀਂ? ਹਾਂ ਲਿਆ। ਇੱਕ ਉਹ ਭਚੰਗੀ ਆ ਉਹਦੇ ਕਿੱਦਾਂ ਦੇਖ।
That was a real law.